ਖਬਰ ਹੁਸ਼ਿਆਰਪੁਰ ਦੇ ਥਾਣਾ ਮਾਹਲਪੁਰ ਅਧੀਨ ਆਉਂਦੇ ਪਿੰਡ ਖੈਰੜ ਰਾਵਲਬਸੀ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ ਬਜ਼ੁਰਗ ਜੋੜੇ ਨਾਲ ਇੱਕ ਵਿਅਕਤੀ ਵੱਲੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਗੰਭੀਰ ਜ਼ਖਮੀ ਹੋਏ ਪਤੀ ਪਤਨੀ ਨੂੰ ਇਲਾਜ ਲਈ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਸਿਵਲ ਹਸਪਤਾਲ 'ਚ ਜ਼ੇਰੇ ਇਲਾਜ ਜ਼ਖਮੀ ਵਿਅਕਤੀ ਆਬਾਦ ਅਲੀ ਪੁੱਤਰ ਦੀਨ ਮੁਹੰਮਦ ਵਾਸੀ ਪਿੰਡ ਖੈਰੜ ਰਾਵਲਬਸੀ ਨੇ ਦੱਸਿਆ ਕਿ ਉਸ ਵੱਲੋਂ ਪਰਮਜੀਤ ਸਿੰਘ ਪੰਮਾ ਨਾਮ ਦੇ ਵਿਅਕਤੀ ਵੱਲੋਂ 25 ਮਰਲੇ ਜ਼ਮੀਨ ਖਰੀਦੀ ਗਈ ਸੀ ਤੇ ਕੁਝ ਸਮੇਂ ਬਾਅਦ ਹੀ ਜ਼ਮੀਨ ਨੂੰ ਲੈ ਕੇ ਉਸ ਵੱਲੋਂ ਵਿਵਾਦ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ 18 ਮਾਰਚ ਨੂੰ ਪਰਮਜੀਤ ਸਿੰਘ ਅਤੇ ਉਸ ਦੀ ਪਤਨੀ ਤੇ ਪੁੱਤਰ ਵੱਲੋਂ ਸਾਡੇ ਵਾੜੇ 'ਚ ਦਾਖਲ ਹੋ ਕੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਇੰਨੀ ਜ਼ਿਆਦਾ ਬੇਰਹਿਮੀ ਨਾਲ ਕੁੱਟਮਾਰ ਕੀਤੀ ਕਿ ਉਹ ਦੋਵੇਂ ਪਤੀ ਪਤਨੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। ਬਜ਼ੁਰਗ ਨੇ ਦੱਸਿਆ ਕਿ ਪਰਮਜੀਤ ਵੱਲੋਂ ਕੁੱਟਮਾਰ ਕਰਕੇ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ। ਇਸ ਮੌਕੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਕਥਿਤ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਥਾਣਾ ਮਾਹਲਪੁਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਕਿਹਾ ਕਿ ਪੀੜਤਾਂ ਦੇ ਬਿਆਨਾਂ ਤੇ ਪੁਲਿਸ ਵੱਲੋਂ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਨਾਮ ਹੈ ਅੰਕਲ ਜੀ ਤੁਹਾਡਾ?
ਮੇਰਾ ਨਾਮ ਆਬਾਦ ਅਲੀ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਖੈਰੜ ਰਾਵਲਬਸੀ ਦਾ ਰਹਿਣ ਵਾਲਾ।
ਠੀਕ ਹੈ ਜੀ, ਤੇ ਕੀ ਗੱਲਬਾਤ ਹੋਈ ਸੀ ਤੁਹਾਡੇ ਸੱਟਾਂ ਲੱਗੀਆਂ ਦੋਨਾਂ ਪਤੀ ਪਤਨੀ ਦੇ, ਕਿੱਦਾਂ?
ਮੇਰਾ ਪਰਮਜੀਤ ਸਿੰਘ ਪੰਮਾ ਨਾਂ ਦਾ ਵਿਅਕਤੀ ਆ, ਉਹਦੀ ਬਿਲਡਿੰਗ ਦੀ ਦੁਕਾਨ ਆ ਅਤੇ ਉਹਦੀ ਰਿਹਾਇਸ਼ ਵੀ ਹੁਣ ਖੈਰੜ ਰਾਵਲਬਸੀ ਆ। ਇਹਨੇ ਕੋਠੀ ਪਾਈ ਓ ਆ। ਕੋਠੀ ਦੇ ਨਾਲ ਤੋਂ ਹੀ ਇਹਨੇ ਬਿਆਨਾ ਕੀਤਾ ਸੀਗਾ ਹੰਸ ਰਾਜ ਮਾਸਟਰ ਦੇ ਨਾਲ 25 ਮਰਲੇ ਥਾਂ ਦਾ, 6 ਲੱਖ ਰੁਪਈਏ ਦਾ ਇਹਨੇ ਉਹ ਲਿਆ ਸੀ ਅਤੇ ਇਹਨੇ ਆਪਣੇ ਸਾਲੇ ਨੂੰ ਬਾਹਰ ਭੇਜਣਾ ਸੀਗਾ। ਸੋਹਣ ਲਾਲ ਇਹਦੇ ਸਾਲੇ ਦਾ ਨਾਂ, ਉਹ ਵੀ ਇਹਦੇ ਨਾਲ ਦੁਕਾਨ 'ਤੇ ਕੰਮ ਕਰਦਾ ਸੀ। ਉਹਨੇ ਇਟਲੀ ਨੂੰ ਭੇਜਣਾ ਸੀ ਅਤੇ ਮੈਨੂੰ ਕਹਿੰਦਾ ਵੀ ਮੈਨੂੰ ਪੈਸਿਆਂ ਦੀ ਬਹੁਤ ਲੋੜ ਵਾ, ਇਹ ਇੱਕਦਮ ਮੈਨੂੰ 2 ਲੱਖ ਰੁਪਈਆ ਚਾਹੀਦਾ ਆ, ਤਾਂ ਮੇਰਾ ਥਾਂ ਤੁਸੀਂ ਲੈ ਲਓ। 6 ਲੱਖ ਦੇ ਵਿੱਚ ਮੈਂ ਲਿਆ ਆ, ਮੁਨਾਫਾ ਮੈਨੂੰ ਦੇ ਦਿਓ। ਤਾਂ ਮੈਂ ਕਿਹਾ ਦੱਸ ਮੁਨਾਫਾ ਕੀ ਲੈਣਾ। 7 ਲੱਖ ਦੇ ਵਿੱਚ ਇਹਦੇ ਨਾਲ ਸੌਦਾ ਹੋ ਗਿਆ ਅਤੇ ਮੈਂ ਕਿਹਾ ਇਹ ਰਜਿਸਟਰੀ ਤਾਂ ਫਿਰ ਹੰਸਰਾਜ ਕਰੂਗਾ। ਕਹਿੰਦਾ ਮੈਂ ਕਰਵਾਉਣ ਦਾ ਪਾਬੰਦ ਹਾਂ। ਤਾਂ ਚਲੋ ਇਹਨੂੰ ਮੈਂ ਪੂਰਾ 7 ਲੱਖ ਕਰ ਦਿੱਤਾ। ਮੈਂ ਰਜਿਸਟਰੀ ਕਰਾਉਣ ਚੱਲ ਗਿਆ, ਰਜਿਸਟਰੀ ਹੋ ਗਈ 25 ਮਰਲੇ, ਹੰਸਰਾਜ ਨੇ ਕਰਵਾਈ ਆ। ਫਿਰ ਇਹਨੇ ਹੰਸਰਾਜ ਨੂੰ ਕਿਹਾ ਕਿ ਮਾਸਟਰ ਨੂੰ ਦੇ ਖਿਲਾਫ ਇੱਕ ਦਰਖਾਸਤ ਦੇ ਦੇ, ਮੇਰੇ 'ਤੇ ਹੇਰਾਫੇਰੀ ਦੇ ਨਾਲ ਇਹਨੇ ਰਜਿਸਟਰੀ ਕਰਵਾ ਲਈ ਆ। ਉਹ ਕਹਿੰਦਾ ਮੈਂ ਪੜ੍ਹਿਆ ਲਿਖਿਆ ਬੰਦਾ, ਮੈਂ ਕਿੱਦਾਂ ਗਲਤ ਕੰਮ ਕਰ ਸਕਦਾ, ਮੈਂ ਕਿਉਂ ਮਾਸਟਰ ਦੇ ਉੱਤੇ ਦੇਵਾਂ ਦਰਖਾਸਤ, ਮੈਂ ਉਹਨੂੰ ਦਿੱਤਾ ਹੈ, 25 ਮਰਲੇ ਦਿੱਤਾ ਹੈ, ਮੈਂ ਨਹੀਂ ਕੁਛ ਵੀ ਕਰਨਾ। ਫਿਰ ਇਹਨੇ ਮੇਰੇ ਨਾਲ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਜਿਹੜੀ ਸੜਕ ਵਾ ਬਣਵਾ ਦੇ। ਮੈਂ ਕਿਹਾ ਚਲੋ ਸੜਕ ਦੀ ਸਾਨੂੰ ਵੀ ਵਰਤੋਂ ਹੋਣੀ ਆ, ਸੜਕ ਬਣਵਾਉਂਦੇ ਆ। ਤਾਂ ਉੱਥੇ ਜੇਈ ਸਾਹਿਬ ਦੇ ਕੋਲ ਗਏ, ਜੇਈ ਸਾਹਿਬ ਦੇ ਨਾਲ ਵੀ ਇਹ ਘੱਟ ਵੱਧ ਹੋਇਆ। ਜੇਈ ਨੇ ਕਿਹਾ ਜਿੰਨੇ ਸਾਡੇ ਕੋਲ ਪੈਸੇ ਆ ਉਨੇ ਅਸੀਂ ਲਾਵਾਂਗੇ, ਬਾਕੀ ਜਿਹੜਾ ਕੰਮ ਆ ਗਾਹਾਂ ਪੈਸੇ ਲਵਾਂਗੇ ਤਾਂ ਫਿਰ ਬਾਕੀ ਦਾ ਬਲੋਕ ਵੀ ਲਵਾ ਦਿਆਂਗੇ। ਇਹਨੂੰ ਕਹਿੰਦਾ ਕਿਉਂ ਨਹੀਂ ਲੱਗਣੇ, ਮੇਰੇ ਸੰਧੂ ਸਾਹਿਬ ਆ, ਮੇਰੇ ਰੌੜੀ ਸਾਹਿਬ ਆ। ਜਿੱਲੇ ਮੈਂ ਉਹਨਾਂ ਤੋਂ ਫੋਨ ਕਰਵਾਇਆ, ਉਹ ਮੇਰੇ ਸਾਹਮਣੇ ਹੀ ਸੰਧੂ ਸਾਹਿਬ ਨੂੰ ਫੋਨ ਲਾਤਾ ਤਾਂ ਉਹਦੇ ਪੀਏ ਨੇ ਚੱਕਿਆ ਤਾਂ ਉਹ ਕਹਿੰਦੇ ਵੀ ਉਹ ਰੋਟੀ ਖਾਂਦੇ ਆ, ਉਹ ਅਜੇ ਨਹੀਂ ਗੱਲ ਕਰ ਸਕਦੇ।
ਤੁਹਾਡੇ ਨਾਲ ਕੁੱਟਮਾਰ ਕਿਉਂ ਹੋਈ ਹੈ ਹੁਣ?
ਤਾਂ ਉਹ ਮੈਂ ਦੱਸਦਾ ਤੁਹਾਨੂੰ ਕੁੱਟਮਾਰ। ਫਿਰ ਉਹ ਜੇਈ ਸਾਹਿਬ ਕਹਿੰਦੇ ਕਿ ਇੱਕ ਹਲਫੀਆ ਬਿਆਨ ਦੇ ਦਿਓ ਕਿ ਅਸੀਂ ਪੰਚਾਇਤ ਨੂੰ ਦੇ ਰਹੇ ਹਾਂ ਥਾਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਤੁਸੀਂ ਨਾਲਾ ਬਣਾ ਦਿਓ, ਤੁਸੀਂ ਬਲੋਕ ਲਵਾ ਦਿਓ। ਮੈਂ ਕਿਹਾ ਠੀਕ ਹੈ ਜੀ। ਅਸੀਂ ਕਚਹਿਰੀਆਂ ਦੇ ਵਿੱਚ ਗਏ, ਉੱਥੇ ਐਫੀਡੈਵਿਟ ਮੈਂ ਲੈ ਲਿਆ ਆਪਣੇ ਨਾਂ ਦਾ। ਜਿੱਲੇ ਮੁੰਡੇ ਦੇ ਕੋਲੋਂ, ਬਿੱਲਾ ਨਾਂ ਦਾ ਮੁੰਡਾ, ਉਹਦੇ ਕੋਲੋਂ ਲਿਖਾਉਣ ਲੱਗੇ ਤਾਂ ਮੈਂ ਸਾਰਾ ਲਿਖਾ ਰਿਹਾ ਸੀ ਅਤੇ ਇਹ ਕਹਿੰਦਾ ਵੀ ਇਹਦੇ ਵਿੱਚ 4.25 ਮਰਲੇ ਦੇ ਮੇਰਾ ਲਿਖ ਅੱਧ। ਮੈਂ ਕਿਹਾ ਇਹ ਅੱਧ ਕਾਹਤੇ ਲਿਖਾਂ, ਤੂੰ ਸੜਕ ਬਣਵਾਉਣ ਲਈ ਕਹਿੰਦਾ ਤਾਂ ਸੜਕ ਬਣਵਾਉਣਾ ਮੈਂ। ਕਹਿੰਦਾ ਨਹੀਂ ਜੀ, ਮੈਂ ਤਾਂ ਅੱਧ ਵਿੱਚ ਲਿਖਾਉਣਾ। ਮੈਂ ਕਿਹਾ ਅੱਧ ਮੈਂ ਨਹੀਂ ਲਿਖਣਾ, ਮੈਂ ਤੇਰੇ ਤੋਂ 25 ਮਰਲੇ ਲਿਆ ਆ ਤਾਂ ਮੈਂ ਕਿਉਂ ਤੇਰਾ ਅੱਧ ਲਿਖ ਦੇਵਾਂ ਵਿੱਚ ਸੜਕ ਦੇ। ਤਾਂ ਇਹ ਕਹਿੰਦਾ ਮੈਂ ਫਿਰ ਲਿਖਾਉਣਾ ਨਹੀਂ। ਇਹ ਫਿਰ ਘਰ ਨੂੰ ਨੱਠ ਗਿਆ ਮੋਟਰਸਾਈਕਲ 'ਤੇ ਚੜ੍ਹ ਕੇ। ਮੈਂ ਵੀ ਬੱਚਿਆਂ ਦੇ ਨਾਲ ਸੀਗਾ, ਮੈਂ ਵੀ ਗਿਆ। ਸ਼ਾਮ ਦੇ 6 ਕੁ ਵਜੇ ਦਾ ਸਮਾਂ, ਜਿਸ ਵੇਲੇ ਮੈਂ ਆਪਣੇ ਬਾੜੇ ਦੇ ਵਿੱਚ ਚਲ ਗਿਆ। ਬਾੜਾ ਇਹਦੇ ਨੇੜੇ ਹੀ ਆ ਮੇਰਾ। ਬਾੜੇ ਦੇ ਦਰਵਾਜ਼ਾ ਮੈਂ ਖੋਲ੍ਹਿਆ, ਖੋਲ੍ਹ ਕੇ ਇੱਕ ਪਾਈਪ ਸੀ ਲਾਈ ਉਹ ਵਾਟਰ ਸਪਲਾਈ ਵਾਲਿਆਂ ਦੀ, ਉਹ ਮੈਂ ਇਕੱਠੀ ਕਰਨ ਲੱਗਾ। ਇਹ ਮੇਰੇ ਬਾੜੇ ਦੇ ਵਿੱਚ ਹੀ ਵੜ ਗਿਆ। ਇਹਨੇ ਮੈਨੂੰ ਇੱਥੋਂ ਗਲ ਤੋਂ ਫੜ ਕੇ ਸਿੱਟ ਲਿਆ ਥੱਲੇ। ਸਿੱਟ ਕੇ ਤਾਂ ਮੇਰੇ ਇਹਦਾ ਮੁੰਡਾ ਨੇੜੇ ਸੀਗਾ, ਹੁਣ ਡੰਡਾ ਫੜਾਇਆ ਇਹਨੂੰ, ਇਹਨੇ ਮੇਰੇ ਮਾਰਨੇ ਸ਼ੁਰੂ ਕਰ ਦਿੱਤੇ।
ਇਹ ਪਿਓ ਪੁੱਤ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਪਿਓ ਪੁੱਤ ਨੇ।
ਤੇ ਆਂਟੀ ਹੁਣਾਂ ਦੇ ਕਿੱਦਾਂ, ਇਹਨਾਂ ਨਾਲ ਵੀ ਕੁੱਟਮਾਰ ਕੀਤੀ?
ਅਤੇ ਇਹ ਇਹਨਾਂ ਦਾ ਮੈਂ ਤੁਹਾਨੂੰ ਦੱਸਦਾ, ਇਹ ਜਿਸਲੇ ਮੇਰੇ ਡੰਡੇ ਮਾਰਦਾ ਸੀ, ਮੈਂ ਰੌਲਾ ਪਾਇਆ, ਮੈਂ ਕਿਹਾ ਮਰ ਗਿਆ, ਮਰ ਗਿਆ। ਤਾਂ ਇਹ ਫਿਰ ਦੌੜੀ ਆਈ, ਇਹ ਸੀਗੀ ਪਰਲੇ ਪਾਸੋਂ ਆਈ ਸੜਕ ਨੂੰ ਪੱਕੀ ਵੱਲੋਂ। ਇਹਨੇ ਕਿਹਾ ਪੰਮਿਆ ਕੀ ਗੱਲ ਹੋ ਗਈ ਹੈ, ਤੂੰ ਕਾਹਤੇ ਆਪਣੇ ਅੰਕਲ ਨੂੰ ਮਾਰਨ ਲੱਗਾ ਹੈ? ਫਿਰ ਜਿਸ ਵੇਲੇ ਇਹ ਮੇਰੇ ਡੰਡੇ ਮਾਰਨ ਲੱਗਾ ਸੀ, ਇਹ ਮੇਰੇ ਸਿਰ 'ਚ ਡੰਡਾ ਮਾਰਨ ਲੱਗਾ ਸੀ ਤਾਂ ਮੂਹਰੇ ਇਹਨੇ ਬਾਂਹ ਕਰ ਦਿੱਤੀ, ਇਹਦੀ ਬਾਂਹ ਆਹ ਟੁੱਟ ਗਈ, ਦੋਹੇ ਹੱਡੀਆਂ ਟੁੱਟ ਗਈਆਂ। ਉਹਦੇ ਬਾਅਦ ਇਹਨੇ ਗਾਲਾਂ ਇੰਨੀਆਂ ਕੱਢੀਆਂ, ਕਹਿੰਦਾ ਮੈਂ ਤੁਹਾਡੀਆਂ।
ਪੁਲਿਸ ਕਿਹੜੀ ਮਾਲਪੁਰ ਥਾਣਾ ਲੱਗਦਾ?
ਮਾਲਪੁਰ ਥਾਣਾ।
ਕੀ ਕੀ ਕਹਿੰਦੀ ਪੁਲਿਸ ਆਈ ਸੀ ਤਾਂ ਜਦੋਂ?
ਬਲਵੀਰ ਸਿੰਘ ਆਇਆ ਸੀਗਾ। ਬਲਵੀਰ ਸਿੰਘ ਯਾਨੀ ਕਿ ਜਿੱਦਾਂ ਪਤਾ ਨਹੀਂ ਤਾਂ ਉਹਦੇ ਵਿੱਚ ਕਿਉਂ ਬੋਲਦਾ ਸੀ, ਕਹਿੰਦਾ ਮੈਂ ਸਾਰੀ ਕਹਾਣੀ ਨਹੀਂ ਹੈਗੀ ਤੁਹਾਡੀ ਸੁਣਨੀ, ਮੈਂ ਸਿਰਫ ਸ਼ੋਰਟ ਸ਼ੋਰਟ ਹੀ ਗੱਲ ਦੱਸਣੀ ਆ ਤਾਂ ਮੈਨੂੰ, ਮੈਂ ਉਹਨੂੰ ਲਿਖ ਲਿਖ ਕੇ ਵੀ ਦਿੱਤਾ, ਪਰ ਉਹਨੇ ਨਾ ਸ਼ਾਰਟ ਦੇ ਵਿੱਚ ਹੀ ਲਿਖਿਆ।
ਇਹ ਕਦੋਂ ਦੀ ਗੱਲ ਆ ਜਿਹੜੀ ਲੜਾਈ ਹੋਈ ਤੁਹਾਡੀ?
ਇਹ 18 ਤਰੀਕ ਦੀ ਸ਼ਾਮ 6 ਵਜੇ ਦੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਕਰਦਾ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ, ਕਿਉਂਕਿ ਮੇਰੀ ਘਰਵਾਲੀ ਦੇ ਵੀ ਬਹੁਤ ਸੱਟਾਂ
ਤੀਵੀਂ ਨੇ ਵੀ ਕੁੱਟਿਆ ਇਹਨਾਂ ਨੂੰ, ਤੀਵੀਂ ਨੇ ਵੀ ਕੁੱਟਿਆ।
ਮੇਰੇ ਵੀ ਬਹੁਤ ਸੱਟਾਂ ਮਾਰੀਆਂ ਇਹਨਾਂ ਨੇ, ਬਹੁਤ ਸਾਡੇ ਨਾਲ ਬੇਇਨਸਾਫੀ ਕੀਤੀ ਆ।
ਸਰੋਜ ਨੇ।
ਜਿਹੜੇ ਮੈਂ ਇਹ ਤੋਂ ਛੁੱਟਿਆ, ਇਹ ਤੋਂ ਛੁੱਟ ਕੇ ਸਾਡੀ ਉੱਥੇ ਮਸੀਤ ਆ, ਮੈਂ ਮਸੀਤ ਵੱਲ ਨੂੰ ਦੌੜਿਆ, ਇਹ ਮੇਰੇ ਮਗਰੇ ਹੀ ਦੌੜਾ ਗਿਆ। ਮੂਹਰੇ ਦੀ ਘਰਵਾਲੀ ਸੀਗੀ, ਉਹਨੇ ਇੱਦਾਂ ਡੰਡਾ ਲਾਤਾ, ਕਹਿੰਦੀ ਹੁਣ ਮੈਂ ਭੱਜਣ ਨਹੀਂ ਦੇਣਾ, ਭਾਵੇਂ ਹੁਣ ਇਹ ਹੱਥ ਆਏ ਆ, ਇਹਨੂੰ ਮਾਰ ਸਿੱਟ। ਤਾਂ ਮੈਂ ਉਹਦੇ ਡੰਡੇ ਤੋਂ ਇੱਧਰਲੇ ਪਾਸੇ ਜੀ ਨਿਕਲਿਆ, ਇਹ ਉਹਨੇ ਮੇਰੇ ਪਿੱਠ ਦੇ ਉੱਤੇ ਡੰਡਾ ਮਾਰਿਆ, ਰੀੜ੍ਹ ਦੀ ਹੱਡੀ ਤੇ।
ਠੀਕ ਹੈ ਜੀ, ਓਕੇ। ਓਕੇ ਅੰਕਲ ਜੀ।
ਉਹ ਤੋਂ ਬਾਅਦ ਇਹ ਮੇਰੇ ਪਿੱਛੇ ਮਸੀਤ ਤੱਕ ਦੌੜਾ ਗਿਆ।
ਸਰੋਜ ਨਾਂ ਦੀ।
ਠੀਕ।
ਮਿਤੀ 18/3/2024 ਨੂੰ ਖੈਰੜ ਰਾਵਲਬਸੀ ਇੱਕ ਲੜਾਈ ਹੋਈ ਸੀਗੀ, ਜਿਹਦੇ ਵਿੱਚ ਇੱਕ ਲੇਡੀ ਸੀਗੀ ਨਿਸਾਰਾ ਬੇਗਮ, ਜਿਹਦੇ ਕਿ ਉਹ ਪਿੰਡ ਦੇ ਵਾਸੀ ਨੇ ਪਰਮਜੀਤ, ਤੇ ਨਾਲ ਉਹਦੀ ਵਾਈਫ ਸੀ, ਨਾਲ ਉਹਦਾ ਲੜਕਾ ਸੀਗਾ। ਇਹਨਾਂ ਨੇ ਉਹਦੇ ਸੱਟਾਂ ਮਾਰੀ ਸੀ, ਜਿਹਦੇ ਕਾਰਨ ਉਹਦੇ ਕਾਫੀ ਸੱਟਾਂ ਲੱਗੀਆਂ ਸੀਗੀਆਂ। ਉਹਦੇ ਘਰ ਦੇ ਅੰਦਰ ਉਹਦਾ ਜਿਹੜਾ ਵਾੜਾ ਸੀ, ਉਹਦੇ ਅੰਦਰ ਦਾਖਲ ਹੋ ਕੇ ਇਹਨੇ ਸੱਟਾਂ ਮਾਰੀਆਂ ਸੀ। ਉਹ ਲੇਡੀ ਪਹਿਲਾਂ ਇੱਥੇ ਸਿਵਲ ਹਸਪੀਟਲ ਇਹਨੂੰ ਇੱਥੇ ਐਡਮਿਟ ਕਰਾਇਆ ਸੀ ਮਾਲਪੁਰ। ਉਸ ਤੋਂ ਬਾਅਦ ਇਹਨਾਂ ਰੈਫਰ ਕਰ ਦਿੱਤਾ ਸੀਗਾ ਵੀ ਆਪਣੇ ਹੁਸ਼ਿਆਰਪੁਰ। ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ 45 ਡੇਟਡ 19, ਸੌਰੀ, 20/3/23 24, 20/3/24 ਅੰਡਰ ਸੈਕਸ਼ਨ 452, 354, 323, 34 IPC ਥਾਣਾ ਮਾਲਪੁਰ ਦਰਜ ਕੀਤਾ ਗਿਆ। ਤੇ ਕਿਉਂਕਿ ਦੋਸ਼ੀਆਂ ਨੂੰ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਉਹਦਾ ਚਲਾਨ ਦਾਂਗੇ ਉਹਨਾਂ ਦੇ। ਤੇ ਲੜਾਈ ਦਾ ਕਾਰਨ ਇਹ ਸੀ ਕੋਈ ਪਲਾਟ ਦਾ ਝਗੜਾ ਸੀ ਇਹਨਾਂ ਦਾ। ਕੋਈ ਦੋਨਾਂ ਧਿਰਾਂ ਦਾ ਆਪਸ ਵਿੱਚ ਪਲਾਟ ਦਾ ਝਗੜਾ ਸੀ, ਜਿਸ ਕਾਰਨ ਇਹਨਾਂ ਦੀ ਲੜਾਈ ਹੋਈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.